ਧੰਨ ਵਾਹਿਗੁਰੂ ਸਾਹਿਬ ਜੀ। ਗੌੜੀ ਗੋ ਰੈਰੀ ਮਹਿਲਾ ਤੀਜਾ। ਗੁਰ ਤੇ ਗਿਆਨ ਪਾਏ ਜਨ ਕੋਏ, ਗੁਰ ਤੇ ਬੂਝੈ ਸੀਝੈ ਸੋਏ। ਗੁਰ ਤੇ ਸਹਿਜ ਸਾਚ ਵਿਚਾਰ, ਗੁਰ ਤੇ ਪਾਏ ਮੁਕਤ ਦਵਾਰ। ਪੂਰਾ ਭਾਗ ਮਿਲੈ ਗੁਰ ਆਏ, ਸਾਚੇ ਸਹਿਜ ਸਾਚ ਸਮਾਏ। ਰਹਾਉ। ਗੁਰ ਮਿਲਿਆ ਤ੍ਰਿਸ਼ਨਾ ਅਗਨ ਬੁਝਾਏ, ਗੁਰ ਤੇ ਸ਼ਾਂਤ ਵਸੇ ਮਨ ਆਏ। ਗੁਰ ਤੇ ਪਵਿੱਤ ਪਾਵਨ ਸੁਚ ਹੋਏ, ਗੁਰ ਤੇ ਸ਼ਬਦ ਮਿਲਾਵਾ ਹੋਏ। ਬਾਝ ਗੁਰੂ ਸਭ ਭਰਮ ਭੁਲਾਈ, ਬਿਨ ਨਾਵੈ ਬਹੁਤਾ ਦੁਖ ਪਾਈ। ਗੁਰਮੁਖ ਹੋਵੈ ਸੋ ਨਾਮ ਧਿਆਈ, ਦਰਸ਼ਨ ਸੱਚਾ ਸੱਚੀ ਪਤ ਹੋਈ। ਕਿਸਨੋ ਕਹੀਏ ਦਾਤਾ ਇਕ ਸੋਈ, ਕਿਰਪਾ ਕਰੇ ਸ਼ਬਦ ਮਿਲਾਵਾ ਹੋਈ। ਮਿਲ ਪ੍ਰੀਤਮ ਸਾਚੇ ਗੁਣ ਗਾਵਾਂ, ਨਾਨਕ ਸਾਚੇ ਸਾਚ ਸਮਾਵਾਂ। ਮਿਲ ਪ੍ਰੀਤਮ ਸਾਚੇ ਗੁਣ ਗਾਵਾਂ, ਨਾਨਕ ਸਾਚੇ ਸਾਚ ਸਮਾਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਅਠਵੰਜਾ ਦੇ ਉੱਪਰ ਅੰਕਿਤ ਹੈ। ਇਸ ਸ਼ਬਦ ਦਾ ਜੋ ਰਹਾਉ ਦਾ ਬੰਦ ਹੈ, ਉੱਥੋਂ ਆਪਾਂ ਵਿਚਾਰ ਆਰੰਭ ਕਰਨੀ ਹੈ। ਸਤਿਗੁਰੂ ਜੀ ਕਿਰਪਾ ਕਰ ਰਹੇ ਹਨ, ਪੂਰਾ ਭਾਗ ਮਿਲੈ ਗੁਰ ਆਏ, ਸਾਚੇ ਸਹਿਜ ਸਾਚ ਸਮਾਏ। ਰਹਾਉ। ਗੁਰਬਾਣੀ ਦੇ ਵਿੱਚੋਂ ਸਾਨੂੰ ਸਮਝ ਆਉਂਦੀ ਸਾਧ ਸੰਗਤ ਜੀ, ਦੋ ਚੀਜ਼ਾਂ ਹਨ, ਇੱਕ ਅਰਥ ਤੇ ਦੂਸਰਾ ਹੈ ਬੇਅਰਥ।
ਅਰਥ ਦਾ ਅਰਥ ਮਤਲਬ ਹੁੰਦਾ ਕਿ ਜੋ ਚੀਜ਼ ਲੇਖੇ ਲੱਗ ਜਾਂਦੀ ਹੈ, ਜਿਸ ਮਕਸਦ ਵਾਸਤੇ ਉਹ ਚੀਜ਼ ਬਣਦੀ ਹੈ, ਚਾਹੇ ਭਾਵੇਂ ਆਪਣਾ ਜੀਵਨ ਹੈ, ਮਨੁੱਖਾ ਜਨਮ ਮਿਲਿਆ, ਇਹਦਾ ਕੋਈ ਮਕਸਦ ਹੈ, ਇਹ ਲੇਖੇ ਲੱਗ ਜਾਏ, ਅਰਥ ਲੱਗ ਜਾਏ ਤੇ ਸਫਲ ਹੋ ਜਾਂਦਾ ਹੈ। ਤੇ ਜੇ ਨਹੀਂ ਲੱਗਦਾ ਉਹਨੂੰ ਕਹਿੰਦੇ ਆ ਬੇਅਰਥ ਹੈ, ਮਤਲਬ ਕਿਸੇ ਕੰਮ ਦਾ ਨਹੀਂ। ਗੁਰੂ ਰਾਮਦਾਸ ਜੀ ਦਾ ਪਾਵਨ ਸ਼ਬਦ ਆਉਂਦਾ ਹੈ, ਸਤਿਗੁਰੂ ਕਹਿੰਦੇ ਭਾਈ ਮੇਰੇ ਮਨ ਉਸ ਪਰਮੇਸ਼ਰ ਨੂੰ ਯਾਦ ਕਰ। ਕਹਿੰਦੇ ਭਾਈ ਉਸ ਪਰਮੇਸ਼ਰ ਨੂੰ ਯਾਦ ਕਰਦੇ ਆ ਕੀ ਪ੍ਰਾਪਤ ਹੋਏਗਾ? ਸ਼ਬਦ ਅੱਜ ਦਾ ਅੰਮ੍ਰਿਤ ਵੇਲੇ ਦਾ ਦਰਬਾਰ ਸਾਹਿਬ ਦਾ ਹੁਕਮਨਾਮਾ ਹੈ। ਮੇਰੇ ਹੀਅਰੇ ਰਤਨ ਨਾਮ ਹਰ ਵਸਿਆ, ਗੁਰ ਹਾਥ ਧਰਿਓ ਮੇਰੇ ਮਾਥਾ। ਜਨਮ ਜਨਮ ਕੇ ਕਿਲਵਿਖ ਦੁਖ ਉਤਰੇ, ਗੁਰ ਨਾਮ ਦਿਓ ਰਿਣ ਲਾਥਾ। ਮੇਰੇ ਮਨ ਭਜ ਰਾਮ ਨਾਮ ਸਭ ਅਰਥ। ਇਹ ਤੇਰੇ ਅਰਥ ਲੱਗੇਗਾ, ਲੇਖੇ ਲੱਗੇਗਾ। ਨਾਲ ਕਹਿੰਦੇ ਬਿਨ ਗੁਰ ਪੂਰੇ ਗੁਰ ਨਾਮ ਦ੍ਰਿੜਾਇਆ, ਬਿਨ ਨਾਵੈ ਜੀਵਨ ਬਿਰਥਾ। ਗੁਰ ਪੂਰੇ ਹਰ ਨਾਮ ਦ੍ਰਿੜਾਇਆ, ਬਿਨ ਨਾਵੈ ਜੀਵਨ ਬਿਰਥਾ। ਤੇ ਜਿਹੜੇ ਨਾਮ ਤੋਂ ਵਾਂਝੇ ਹੋ ਜਾਂਦੇ ਆ, ਉਹਦਾ ਨਾ ਜੀਵਨ ਵਿਅਰਥ ਹੋ ਜਾਂਦਾ ਹੈ। ਅਸੀਂ ਕਾਹਦੇ ਵਾਸਤੇ ਆਏ ਆ? ਅਸੀਂ ਜੀਵਨ ਦੇ ਵਿੱਚ ਕੋਈ ਅਰਥ ਲੱਗ ਜਾਈਏ, ਕੋਈ ਲੇਖੇ ਲੱਗ ਜਾਈਏ। ਜਿੱਦਾਂ ਅਸੀਂ ਰੋਜ਼ ਪੜ੍ਹਦੇ ਹਾਂ, ਸਤਿਗੁਰੂ ਕਹਿੰਦੇ ਭਾਈ ਜਨਮ ਬਿਰਥਾ ਜਾਤ ਰੰਗ ਮਾਇਆ ਕੇ। ਗੁਰੂ ਤੇਗ ਬਹਾਦਰ ਸਾਹਿਬ ਵੀ ਕਹਿੰਦੇ ਬਾਲ ਜਵਾਨੀ ਅਰ ਬਿਰਧ ਫੁਨ ਤੀਨ ਅਵਸਥਾ ਜਾਣ, ਕਹੋ ਨਾਨਕ ਹਰ ਭਜਨ ਬਿਨ ਬਿਰਥਾ ਸਭ ਹੀ ਮਾਨ। ਵਿਅਰਥ ਚਲਾ ਗਿਆ। ਤੇ ਅਰਥ ਲੱਗਣਾ ਤੇ ਉਹਦੇ ਵਾਸਤੇ ਕਰਨਾ ਕੀ ਹੈ? ਉਹ ਗੁਰੂ ਦੀ ਸ਼ਰਨ ਵਿੱਚ ਆਉਣਾ ਪਏਗਾ। ਤੇ ਆਪਾਂ ਛੋਟੇ ਹੁੰਦਿਆਂ ਤੋਂ ਸੁਣਦੇ ਆ ਰਹੇ, ਆਪ ਸਾਰੇ ਸਿਆਣੇ ਬੈਠੇ ਹੋ, ਆਪਾਂ ਕਹਿੰਦੇ ਲਓ ਭਾਈ ਪੂਰੇ ਭਾਗਾਂ ਨਾਲ ਹੀ ਕੋਈ ਕੰਮ ਹੋ ਸਕਦਾ ਹੈ, ਪੂਰੇ ਭਾਗਾਂ ਨਾਲ ਹੀ ਗੁਰੂ ਕੀ ਸੰਗਤ ਹੋ ਸਕਦੀ ਹੈ, ਜਾਂ ਬਾਣੀ ਪੜ੍ਹਦੇ ਹਾਂ ਜਾਂ ਸੇਵਾ ਕਰਦੇ ਹਾਂ, ਉਹਦੇ ਭਾਗ। ਪੂਰੇ ਭਾਗਾਂ ਦਾ ਮਤਲਬ ਹੈ ਕਿ ਪਰਮਾਤਮਾ ਦੀ ਰਹਿਮਤ, ਪਰਮਾਤਮਾ ਦੀ ਬਖਸ਼ਿਸ਼ ਜਿਹੜੀ ਹੈ। ਇੱਕ ਇਹ ਮੁਹਾਵਰਾ ਹੈ, ਆਪਾਂ ਕਹਿੰਦੇ ਸਾਡੀ ਕਿਸਮਤ ਕਿੱਥੇ ਹੈ, ਸਾਡੇ ਭਾਗਾਂ ਦੇ ਵਿੱਚ ਕਿੱਥੇ ਹੈ। ਪਰ ਗੁਰੂ ਮਹਾਰਾਜ ਕਹਿੰਦੇ ਜਿਹਦੇ ਉੱਪਰ ਉਹਦੀ ਰਹਿਮਤ ਹੋ ਜਾਂਦੀ ਹੈ, ਕਹਿੰਦੇ ਪੂਰੇ ਭਾਗ ਹੈ, ਉਹਦੇ ਉੱਪਰ ਪਰਮੇਸ਼ਰ ਦੀ ਰਹਿਮਤ ਹੈ ਪੂਰੀ ਕਿਸਮਤ ਦੇ ਨਾਲ। ਜਿੱਦਾਂ ਆਪਾਂ ਇਹ ਮੁਹਾਵਰੇ ਵਰਤੇ ਜਾਂਦੇ ਆ, ਗੁਰੂ ਅਮਰਦਾਸ ਜੀ ਵੀ ਵਰਤ ਰਹੇ ਆ, ਕਹਿੰਦੇ ਪੂਰਾ ਭਾਗ ਮਿਲੈ ਗੁਰ ਆਏ। ਪੂਰੇ ਭਾਗਾਂ ਦੇ ਨਾਲ ਹੀ ਗੁਰੂ ਦਾ ਮਿਲਾਪ ਹੁੰਦਾ ਹੈ। ਹੁਣ ਗੁਰੂ ਕੌਣ ਹੈ ਸਾਡਾ? ਬਾਣੀ ਗੁਰੂ। ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰ ਬਾਣੀ ਕਹੈ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ। ਜਦੋਂ ਬਾਣੀ ਪੜ੍ਹਦੇ ਆ, ਗੁਰੂ ਨੇ ਹੀ ਸਮਝਾਉਣਾ। ਇਸ ਸ਼ਬਦ ਵਿੱਚ ਗੁਰੂ ਦੀ ਮਹਿਮਾ ਬਖਸ਼ਿਸ਼ ਕੀਤੀ ਹੈ। ਜਦੋਂ ਅਸੀਂ ਬਾਣੀ ਪੜ੍ਹਦੇ ਹਾਂ, ਜੋ ਆਪਾਂ ਵੈਸੇ ਵੀ ਦੋ ਬੰਦੇ ਗੱਲਾਂ ਕਰਦੇ ਆ ਤੇ ਹੁਣ ਸੁਣਨ ਵਾਲਾ ਵੀ ਬੋਲਣ ਲੱਗ ਜਾਏ ਤੇ ਫਿਰ ਗੱਲ ਹੋ ਨਹੀਂ ਸਕਦੀ। ਜਿੱਦਾਂ ਅੱਜ ਆਪਾਂ ਅੱਜ ਕੱਲ੍ਹ ਦੇਖਦੇ ਹਾਂ ਟੀ ਵੀ ਦੇ ਵਿੱਚ, ਅੱਜ ਦੇ ਵੇਲੇ ਆ ਦੋ ਪਾਰਟੀਆਂ ਦੇ ਬੰਦੇ ਬਹਿਸ ਕਰਦੇ ਆ, ਉਹ ਸਮਝ ਨਹੀਂ ਲੱਗਦੀ ਬੋਲਦਾ ਕੀ ਹੈ, ਉਹ ਤੀਸਰਾ ਵੀ ਵਿੱਚ ਬੋਲਣ ਲੱਗ ਜਾਂਦਾ ਤੇ ਸਮਝ ਕਿਸੇ ਨੂੰ ਲੱਗਦੀ। ਪਰ ਕਦੇ ਆਪਾਂ ਮਹਿਸੂਸ ਨਹੀਂ ਕਰਦੇ। ਜੇ ਮੈਂ ਹੁਣ ਪਾਠ ਕੀਤਾ, ਮੈਂ ਨਿਤਨੇਮ ਕੀਤਾ, ਮੈਂ ਫਿਰ ਸੋਚਿਆ ਨਹੀਂ ਵੀ ਮੈਂ ਤਾਂ ਸੁਣਿਆ ਕੋਈ ਨਹੀਂ ਹੈ, ਮੈਂ ਕਰ ਲਿਆ। ਕਿਉਂਕਿ ਮਨ ਆਪਣਾ ਬੋਲੀ ਜਾਂਦਾ ਸੀ, ਮੇਰੀ ਜ਼ਬਾਨ ਅਲੱਗ ਬੋਲਦੀ ਸੀ, ਮੁਖ ਅਲੱਗ ਬੋਲਦਾ ਸੀ, ਮਨ ਅਲੱਗ ਬੋਲਣ ਲੱਗ ਗਿਆ। ਸੁਣਿਆ ਨਹੀਂ ਨਾ, ਮਨ ਨੇ ਸੁਣਿਆ ਨਹੀਂ। ਆ ਕਿੰਨੀ ਕੁ ਦੂਰ ਹੈ ਮੁਖ ਤੋਂ ਕੰਨ, ਕਿੰਨੀ ਕੁ ਦੂਰ ਹੈ, ਪਰ ਨਹੀਂ ਸੁਣਿਆ, ਮਨ ਨੇ ਨਹੀਂ ਸੁਣਿਆ। ਤੇ ਕੰਨਾਂ ਤੋਂ ਮਨ ਕਿੰਨੀ ਦੂਰ ਹੈ, ਤੇ ਹੈ ਤਾਂ ਨੇੜੇ ਹੀ ਹੈ ਸਾਰਾ ਕੁਛ, ਪਰ ਕਿੱਥੇ ਪਹੁੰਚ ਗਿਆ, ਮਨ ਹੋਰ ਪਾਸੇ ਚਲਾ ਗਿਆ। ਪਰ ਇਹ ਸਾਰੀ ਸਮਝ ਜਿਹੜੀ ਹੈ ਗੁਰੂ ਦੇ ਕੋਲੋਂ ਆ ਕੇ ਸਮਝ ਆਏਗੀ। ਬਹੁਤ ਭਾਗਾਂ ਵਾਲੇ ਆਪ ਜੀ ਸਹਿਜ ਪਾਠ ਕਰਦੇ ਹੋ, ਬਾਣੀ ਪੜ੍ਹਦੇ ਹੋ, ਹਰੇਕ ਸਵਾਲ ਦਾ ਸਤਿਗੁਰੂ ਜਵਾਬ ਦਿੰਦੇ ਆ। ਗੁਰੂ ਅਮਰਦਾਸ ਜੀ ਕਹਿੰਦੇ ਆ, ਪੂਰੈ ਭਾਗ ਮਿਲੈ ਗੁਰ ਆਏ, ਸਾਚੇ ਸਹਿਜ ਸਾਚ ਸਮਾਏ। ਪੂਰੇ ਭਾਗਾਂ ਦੇ ਨਾਲ ਪ੍ਰਾਪਤੀ ਹੋ ਗਈ, ਬਖਸ਼ਿਸ਼ ਹੋ ਗਈ। ਕਿਹੜਾ ਸਵਾਲ ਨਹੀਂ ਜਿਹਦਾ ਜਵਾਬ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਹੀਂ। ਸਾਚਾ ਸਹਿਜ, ਸਾਚਾ ਦਾ ਇੱਥੇ ਅਰਥ ਹੈ ਪ੍ਰਮਾਤਮਾ ਨਾਲ ਮਿਲਾਪ ਹੋ ਗਿਆ। ਸਾਚਾ ਸਹਿਜ ਸਾਚ ਸਮਾਏ। ਸਹਿਜ ਦਾ ਅਰਥ ਹੁੰਦਾ ਆਤਮਿਕ ਅਡੋਲਤਾ ਦੇ ਵਿੱਚ। ਹੁਣ ਦੇਖੋ ਸਹਿਜ ਦੇ ਜੱਜੇ ਨੂੰ ਸਿਹਾਰੀ ਆ, ਆਤਮਿਕ ਅਡੋਲਤਾ ਦੇ ਵਿੱਚ ਸਾਚ ਸਮਾਏ, ਸੱਚ ਦੇ ਵਿੱਚ ਲੀਨ ਹੋ ਗਏ। ਕਦੋਂ? ਪੂਰੇ ਭਾਗ ਮਿਲੇ ਗੁਰ ਆਏ, ਸਾਚੇ ਸਹਿਜ ਸਾਚ ਸਮਾਏ ਰਹਾਉ। ਹੁਣ ਸਤਿਗੁਰੂ ਜੀ ਕਿਰਪਾ ਕਰ ਰਹੇ ਆ ਪਹਿਲੀ ਪੰਕਤੀ ਵਿੱਚ, ਗੁਰ ਤੇ ਗਿਆਨ ਪਾਏ ਜਨ ਕੋਏ। ਕੋਈ ਬਿਰਲਾ ਜਨ ਜਿਹੜਾ ਗੁਰੂ ਦੇ ਕੋਲੋਂ ਗਿਆਨ ਪ੍ਰਾਪਤ ਕਰਦੇ, ਕਿਉਂਕਿ ਸਾਡਾ ਗੁਰੂ ਗਿਆਨ ਹੈ।
ਹੁਣ ਜਿਹੜੇ ਲੋਕ ਦੇਹਧਾਰੀਆਂ ਕੋਲ ਭਟਕਦੇ ਆ ਵੀ ਅਸੀਂ ਫਲਾਣੇ ਬਾਬਾ ਜੀ ਕੋਲ ਗਏ, ਫਲਾਣੇ ਡੇਰੇ ਵਿੱਚ ਗਏ, ਸਾਨੂੰ ਉਹ ਮਿਲ ਗਿਆ, ਗੁਰੂ ਗ੍ਰੰਥ ਸਾਹਿਬ ਥੋੜ੍ਹਾ ਮਨਾ ਕਰਦੇ ਆ, ਤੂੰ ਬੈਠ ਕੇ ਪੜ੍ਹ ਤਾਂ ਸਹੀ, ਪਾਠ ਤਾਂ ਕਰ, ਬਾਣੀ ਤਾਂ ਪੜ੍ਹ। ਸਤਿਗੁਰੂ ਕਿਹੜਾ ਸਵਾਲ ਹੈ ਜਿਹਦਾ ਜਵਾਬ ਸਤਿਗੁਰੂ ਨਹੀਂ ਦਿੰਦੇ? ਗੁਰੂ ਦੇ ਕੋਲੋਂ ਗਿਆਨ ਪ੍ਰਾਪਤ ਕਰਨਾ। ਕਲਗੀਧਰ ਪਾਤਸ਼ਾਹ ਦੇ ਬਚਨ ਆ, ਕਹਿੰਦੇ ਗਿਆਨ ਗੁਰੂ ਆਤਮ ਉਪਦੇਸ਼ੋ ਨਾਮ ਵਿਭੂਤ ਲਗਾਵੋ। ਆ ਬਾਹਰਲੇ ਪਖੰਡ ਕਰਨ ਦੀ ਜ਼ਰੂਰਤ ਨਹੀਂ ਹੈ। ਗੁਰੂ ਦੇ ਗਿਆਨ ਨੂੰ, ਗੁਰੂ ਦੇ ਗਿਆਨ ਦੇ ਰਾਹੀਂ ਆਪਣੇ ਅੰਦਰ ਨੂੰ ਉਪਦੇਸ਼ ਕਰੋ। ਗਿਆਨ ਗੁਰੂ ਆਤਮ ਉਪਦੇਸ਼ੋ ਨਾਮ ਵਿਭੂਤ ਲਗਾਓ। ਉਪਦੇਸ਼ ਦਾ ਅਰਥ ਕੀ ਹੁੰਦਾ ਹੈ? ਕਿ ਬਹੁਤ ਦੂਰ ਵਾਲੀ ਚੀਜ਼ ਨੂੰ ਨੇੜੇ ਕਰਕੇ ਦੱਸ ਦੇਣਾ, ਹੁਣ ਕਹਿੰਦੇ ਉਪਦੇਸ਼। ਸਤਿਗੁਰੂ ਕਹਿੰਦੇ ਗੁਰ ਤੇ ਗਿਆਨ ਪਾਏ ਜਨ ਕੋਏ, ਗੁਰ ਤੇ ਬੂਝੈ ਸੀਜੈ ਸੋਏ। ਬੂਝਾ ਸ਼ਬਦ ਜਦੋਂ ਆਉਂਦਾ ਬਾਣੀ ਵਿੱਚ, ਉਹਦਾ ਅਰਥ ਹੈ ਕਿ ਸਮਝਣਾ। ਅਸੀਂ ਸਮਝਣ ਵਾਸਤੇ ਆਏ। ਇਹ ਗੁਰਦੁਆਰਾ ਕੀ ਹੈ? ਗੁਰੂ ਦੁਆਰੇ ਹੋਏ ਸੋਝੀ ਪਾਇਸੀ। ਇੱਥੋਂ ਹੁਣ ਸਾਨੂੰ ਸੱਜ ਸੋਝੀ ਪ੍ਰਾਪਤ ਹੋਣੀ ਹੈ ਗੁਰੂ ਦੇ ਦਰ ਤੋਂ। ਮੈਂ ਪਿਛਲੇ ਦਿਨਾਂ 'ਚ ਬੇਨਤੀ ਕੀਤੀ ਸੀ, ਅੱਜ ਸਾਡੀ ਕੌਮ ਦੇ ਵਿੱਚ ਇੱਦਾਂ ਦੇ ਡੇਰੇ ਪੈਦਾ ਕਰ ਦਿੱਤੇ ਗਏ, ਕੀਤੇ ਸਨ ਅੰਗਰੇਜ਼ਾਂ ਨੇ, ਕਿਉਂਕਿ ਅੰਗਰੇਜ਼ ਪੰਜਾਬ ਦੇ ਵਿੱਚ ਰਾਜ ਨਹੀਂ ਕਰ ਸਕੇ। ਸੌ ਸਾਲ ਬਾਅਦ ਜਾ ਕੇ ਪੰਜਾਬ ਤੇ ਕਬਜ਼ਾ ਕੀਤਾ। ਉਹ ਜਾਣ ਲੱਗੇ, ਉਹਨਾਂ ਦਾ ਇੱਕ ਕੰਮ ਸੀ ਫੁੱਟ ਪਾਓ ਤੇ ਰਾਜ ਕਰੋ। ਉਹਨਾਂ ਨੇ ਸਾਡੀ ਕੌਮ ਦੇ ਵਿੱਚ ਐਡੀ ਵੱਡੀ ਫੁੱਟ ਪਾਈ, ਚਾਰ ਪੰਜ ਡੇਰੇ ਜੋ ਅੱਜ ਇੰਟਰਨੈਸ਼ਨਲ ਡੇਰੇ ਬਣ ਚੁੱਕੇ ਆ। ਉਹ ਆਪਣੀ ਆਪਣੀ ਮਰਜ਼ਾਦਾ। ਹੁਣ ਉਹ ਗੁਰਦੁਆਰਾ ਸ਼ਬਦ ਥੋੜ੍ਹੇ ਲਿਖਦੇ ਆ, ਉਹ ਲਿਖਦੇ ਆ ਡੇਰਾ, ਠਾਠ। ਉੱਥੇ ਨਿਸ਼ਾਨ ਸਾਹਿਬ ਨਹੀਂ ਝੁੱਲਦਾ, ਉੱਥੇ ਲੰਗਰ ਨਹੀਂ ਬਣਦਾ, ਉੱਥੇ ਕੜਾਹ ਪ੍ਰਸ਼ਾਦ ਨਹੀਂ ਵਰਤਾਇਆ ਜਾਂਦਾ। ਪਰ ਅਸੀਂ ਗੁਰੂ ਦੇ ਗਿਆਨ ਤੋਂ ਵਾਂਝੇ ਸੀ, ਸਿੱਖ ਰਹਿਤ ਮਰਜ਼ਾਦਾ ਨੂੰ ਨਹੀਂ ਪੜ੍ਹਿਆ, ਡਾਰਾਂ ਦੀਆਂ ਡਾਰਾਂ ਤੁਰੀ ਜਾ ਰਹੀਆਂ, ਬਾਬਾ ਜੀ ਫਲਾਨਾ ਜੀ ਬਾਬਾ ਜੀ। ਕਿਉਂਕਿ ਗੁਰੂ ਨੇ ਸਾਨੂੰ ਇੱਕ ਸਮਝ ਲੈਣੀ ਚਾਹੀਦੀ ਗੱਲ, ਗੁਰੂ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਦਿੱਤੀ ਹੈ। ਹੁਕਮ ਕੀਤਾ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਔਰ ਸਿੱਖਾਂ ਦੀਆਂ ਗੱਦੀਆਂ ਨਹੀਂ ਚਲਾਈਆਂ ਗੁਰੂ ਸਾਹਿਬ ਨੇ। ਅੱਜ ਇੱਕ ਬਾਬਾ ਮਰਦਾ ਕਿ ਹੁਣ ਬਾਬਾ ਜੀ ਦੂਸਰੇ ਬਾਬਾ ਜੀ ਗੱਦੀ ਬੈਠਣਗੇ। ਉਹ ਫਿਰ ਇੱਦਾਂ ਦੇ ਸ਼ਬਦ ਪੜ੍ਹਦੇ ਆ, ਕਹਿੰਦੇ ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਦਾ। ਵੀ ਮਰਿਆ ਸੀ ਤਾਂ ਹੀ ਤਾਂ ਤੁਸੀਂ ਭੋਗ ਤੇ ਆਏ ਹੋ ਨਾ ਸਾਰੇ। ਮਤਲਬ ਕਿੱਥੇ ਸ਼ਬਦ ਦੀ ਭਾਵਨਾ ਸੀ, ਕਿੱਥੇ ਜੋੜ ਦਿੱਤਾ ਗਿਆ। ਇੱਥੇ ਬ੍ਰਹਮ ਗਿਆਨੀ ਕਿਹਾ ਪ੍ਰਮਾਤਮਾ ਨੂੰ। ਬ੍ਰਹਮ ਗਿਆਨੀ ਦੇ ਪੜ੍ਹ ਕੇ ਦੇਖੋ ਪੂਰੀ ਅਸ਼ਟਪਦੀ, ਉਹ ਆਪਣੇ ਮਤਲਬ ਦੇ ਅਰਥ ਕੱਢ ਲਏ।
ਕਹਿੰਦੇ ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ। ਵੀ ਤੁਹਾਡੇ ਡੇਰੇ ਦੇ ਬਾਬੇ ਨੂੰ ਤਾਂ ਇੱਕ ਇਲਾਕੇ ਦੇ ਲੋਕ ਜਾਣਦੇ ਹੋਣਗੇ ਨਾ। ਉਹ ਬ੍ਰਹਮ ਗਿਆਨੀ ਵਾਹਿਗੁਰੂ ਪਰਮੇਸ਼ਰ ਹੈ ਜਿਹੜਾ ਸਾਰੀ ਸ੍ਰਿਸ਼ਟੀ ਦਾ ਕਰਤਾ ਹੈ। ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ, ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ। ਹੁਣ ਤਾਂ ਜਣੇ ਖਣੇ ਨੂੰ ਕਹਿੰਦੇ ਬ੍ਰਹਮ ਗਿਆਨੀ। ਤੇ ਹੁਣ ਗੁਰੂ ਮਹਾਰਾਜ ਨੇ ਇਹ ਵੀ ਸਵਾਲ ਪੁੱਛਿਆ, ਕਹਿੰਦੇ ਜੇ ਤੂੰ ਬ੍ਰਹਮ ਗਿਆਨੀ ਬਣ ਗਿਆ ਤਾਂ ਹੀ ਦੂਸਰੇ ਨੂੰ ਕਹਿ ਰਿਹਾ ਨਾ ਬ੍ਰਹਮ ਗਿਆਨੀ। ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੇ। ਤੇ ਗਿਆਨ ਕਿੱਥੋਂ ਮਿਲਣਾ ਹੈ? ਸਾਨੂੰ ਇੱਥੋਂ ਸਮਝ ਆਉਣੀ ਹੈ, ਗੁਰੂ ਪਾਤਸ਼ਾਹ ਨੇ ਸਾਨੂੰ ਗਿਆਨ ਦੇਣਾ ਤੇ ਫਿਰ ਅਸੀਂ ਸਫਲ ਹੋ ਜਾਵਾਂਗੇ ਜੇ ਸਮਝ ਲਵਾਂਗੇ। ਗੁਰੂ ਅਮਰਦਾਸ ਜੀ ਕਹਿੰਦੇ ਆ, ਗੁਰ ਤੇ ਗਿਆਨ ਪਾਏ ਜਨ ਕੋਏ, ਗੁਰ ਤੇ ਬੂਝੈ। ਗੁਰੂ ਕੋਲ ਸਮਝ ਲਿਆ, ਸੀਝੈ ਸੋਏ। ਸੀਝੈ ਮਤਲਬ ਉਹ ਸਫਲ ਹੋ ਗਿਆ, ਉਹਨੂੰ ਸਮਝ ਆ ਗਈ ਕਿ ਮੈਂ ਇੱਧਰ ਉੱਧਰ ਨਹੀਂ ਜਾਣਾ, ਜੋ ਲੈਣਾ ਮੈਂ ਗੁਰੂ ਗ੍ਰੰਥ ਸਾਹਿਬ ਕੋਲ ਲੈਣਾ। ਅਸੀਂ ਖੜੇ ਹੋ ਕੇ ਪੜ੍ਹਦੇ ਹਾਂ ਨਾ ਰੋਜ਼। ਮੈਂ ਇੱਕ ਉਦਾਹਰਨ ਉਦਾਹਰਨ ਦਿੱਤੀ ਸੀ ਗੁਰਪੁਰਬ ਵਾਲੇ ਦਿਨ। ਸਾਨੂੰ ਗੁਰੂ ਨੇ ਹੁਕਮ ਕੀਤਾ, ਅਸੀਂ ਗੁਰੂ ਦਾ ਹੁਕਮ ਰੋਜ਼ ਪੜ੍ਹਦੇ ਹਾਂ। ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਪੁਰਾਣੇ ਸਮਿਆਂ ਵਿੱਚ ਆਪਾਂ ਆਪਣਾ ਸਮਾਂ ਦੇਖਦੇ ਹਾਂ, ਜਿਸ ਵੇਲੇ ਆਪਾਂ ਪੜ੍ਹਦੇ ਸੀ। ਅੱਜ ਕੱਲ੍ਹ ਤਾਂ ਬਹੁਤ ਘੱਟ ਬੱਚਿਆਂ ਨੂੰ ਮਾਰ ਪੈਂਦੀ ਹੈ, ਅੱਗੇ ਸਜ਼ਾ ਜ਼ਿਆਦਾ ਹੁੰਦੀ ਸੀ। ਤੇ ਕਿ ਜੇ ਕਿਸੇ ਬੱਚੇ ਨੂੰ ਲੈਸਨ ਸਬਕ ਨਹੀਂ ਯਾਦ ਹੁੰਦਾ ਸੀ ਤੇ ਉਹਨੂੰ ਖੜਾ ਕੀਤਾ ਜਾਂਦਾ ਸੀ ਵੀ ਤੂੰ ਖੜਾ ਹੋ ਕੇ ਯਾਦ ਕਰ। ਫਿਰ ਉਹ ਕੀ ਕਰਦਾ ਸੀ, ਉਹਨੂੰ ਸ਼ਰਮਿੰਦਗੀ ਵੀ ਹੁੰਦੀ ਸੀ, ਉਹਨੂੰ ਸ਼ਰਮ ਵੀ ਆਉਂਦੀ ਸੀ। ਫਿਰ ਉਹਨੂੰ ਫਟਾਫਟ ਫਟਾਫਟ ਉਹ ਸਬਕ ਨੂੰ ਯਾਦ ਕਰ ਲੈਂਦਾ ਸੀ ਤੇ ਉਹਨੂੰ ਸਬਕ ਯਾਦ ਹੋ ਜਾਂਦਾ ਸੀ। ਤੇ ਅਸੀਂ ਕੀ ਕਰਦੇ ਹਾਂ? ਅਸੀਂ ਤਾਂ ਖੜੇ ਹੋ ਕੇ ਦੋ ਟਾਈਮ ਤਾਂ ਬੋਲਦੇ ਹਾਂ ਨਾ, ਖੜੇ ਹੋ ਕੇ ਬੋਲਦੇ ਹਾਂ ਨਾ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਾਨੂੰ ਹਲੇ ਤੱਕ ਯਾਦ ਨਹੀਂ ਹੋਇਆ ਵੀ ਗੁਰੂ ਮਾਨਿਓ ਗ੍ਰੰਥ, ਜੋ ਪ੍ਰਭ ਕੋ ਮਿਲ ਬੋਚ ਹੈ ਖੋਜ ਸ਼ਬਦ ਮਹਿ ਲੇ। ਅਸੀਂ ਖੜੇ ਹੋ ਕੇ ਬੋਲ ਰਹੇ ਹਾਂ ਨਾ ਰੋਜ਼, ਵੀ ਸਾਨੂੰ ਕਿਉਂ ਨਹੀਂ ਯਾਦ ਹੋ ਰਿਹਾ? ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਗੁਰੂ ਦੇ ਕੋਲ ਆਓਗੇ ਨਾ, ਗੁਰੂ ਗਿਆਨ ਦੇਗਾ। ਗੁਰ ਤੇ ਗਿਆਨ ਪਾਏ ਜਨ ਕੋਏ, ਗੁਰ ਤੇ ਬੂਝੈ ਸੀਜੈ ਸੋਏ, ਗੁਰ ਤੇ ਸਹਿਜ ਸਾਚ ਵਿਚਾਰ। ਜਦੋਂ ਗੁਰੂ ਦੇ ਕੋਲ ਆਵਾਂਗੇ, ਗੁਰੂ ਦੇ ਕੋਲ ਆ ਕੇ ਆਤਮਿਕ ਅਡੋਲਤਾ ਮਿਲੇਗੀ ਤੇ ਸਾਚ ਵਿਚਾਰ, ਪ੍ਰਭੂ ਦੀ ਵਿਚਾਰ ਦੇ ਨਾਲ ਜੁੜਾਂਗੇ। ਗੁਰ ਤੇ ਪਾਏ ਮੁਕਤ ਦਵਾਰ। ਇੱਥੇ ਮੁਕਤ ਦਾ ਅਰਥ ਹੈ ਕਿ ਅਸੀਂ ਵਿਕਾਰਾਂ ਤੋਂ ਮੁਕਤ ਹੋਣਾ। ਹੁਣ ਕੀ ਕਿਹਾ ਜਾਂਦਾ ਕਿ ਬੰਦਾ ਮਰਨ ਤੋਂ ਬਾਅਦ ਮੁਕਤ ਹੁੰਦਾ। ਅਸੀਂ ਇੱਥੇ ਜਾਂਦੇ ਸ਼ਮਸ਼ਾਨ ਘਾਟ, ਉੱਥੇ ਲਿਖਿਆ ਹੁੰਦਾ ਮੁਕਤੀ ਧਾਮ। ਹੁਣ ਤੇ ਸਿਰਫ ਸਰੀਰ ਸਵਾਹ ਹੋਏਗਾ ਨਾ, ਹੋਰ ਤਾਂ ਕੁਝ ਨਹੀਂ ਹੁੰਦਾ। ਮੁਕਤ ਗੁਰਬਾਣੀ ਦੇ ਵਿੱਚ ਜੋ ਸਾਨੂੰ ਦੱਸਿਆ ਗਿਆ, ਗੁਰੂ ਨੇ ਜੋ ਗਿਆਨ ਦਿੱਤਾ ਵੀ ਅਸੀਂ ਜੀਂਦਿਆਂ ਮੁਕਤ ਹੋਣਾ।
ਜੀਂਦਾ ਬੰਦਾ ਜਾ ਨਹੀਂ ਸਕਦਾ, ਮਰੇ ਨੇ ਕਿਸੇ ਆ ਕੇ ਦੱਸਿਆ ਨਹੀਂ। ਗੁਰਬਾਣੀ ਕੀ ਕਹਿੰਦੀ ਹੈ? ਕਬੀਰ ਸਾਹਿਬ ਕਹਿੰਦੇ ਆ, ਮੂਏ ਹੋਏ ਜੋ ਮੁਕਤ ਦਿਓਗੇ, ਮੁਕਤ ਨਾ ਜਾਣੇ ਕੋਇਲਾ। ਕੌਣ ਜਾਣਦਾ ਬੰਦਾ ਕਿੱਥੇ ਗਿਆ? ਕਿ ਅਸੀਂ ਤਾਂ ਆਪੇ ਨਾਮ ਰੱਖ ਲਏ ਨਾ, ਸਵਰਗਵਾਸੀ ਤੇ ਗੁਰਪੁਰਵਾਸੀ ਆਪੇ ਨਾਮ ਰੱਖ ਲਏ। ਇਹ ਤਾਂ ਪਰਮੇਸ਼ਰ ਜਾਣਦਾ, ਅਕਾਲ ਪੁਰਖ ਜਾਣਦਾ। ਅਸੀਂ ਜੀਂਦਿਆਂ ਵਿਕਾਰਾਂ ਤੋਂ ਮੁਕਤ ਹੋਣਾ। ਕਦੋਂ ਹੋ ਜਾਵਾਂਗੇ? ਕਹਿੰਦੇ ਗੁਰ ਤੇ ਪਾਏ ਮੁਕਤ ਦਵਾਰ, ਪੂਰੇ ਭਾਗ ਮਿਲੇ ਗੁਰ ਆਏ, ਸਾਚੇ ਸਹਿਜ ਸਾਚ ਸਮਾਏ। ਰਹਾਉ। ਗੁਰ ਮਿਲਿਆ ਤ੍ਰਿਸ਼ਨਾ ਆਗਣ ਬੁਝਾਏ। ਹੁਣ ਤੁਸੀਂ ਸਹਿਜ ਪਾਠ ਕਰਦੇ ਹੋ, ਕਈ ਸ਼ਬਦਾਂ ਦੇ ਨਾਲ ਤ੍ਰਿਸ਼ਨਾ ਦੇ ਅੱਗ ਦੇ ਨਾਲ ਤ੍ਰਿਸ਼ਨਾ ਸ਼ਬਦ ਲਿਖਿਆ ਗੁਰੂ ਸਾਹਿਬ ਨੇ। ਤ੍ਰਿਸ਼ਨਾ ਅਗਨ ਕਈ ਸ਼ਬਦਾਂ ਦੇ ਵਿੱਚ ਆਪਾਂ ਪੜਾਂਗੇ, ਬਹੁਤਾਤ ਸ਼ਬਦ ਆਉਂਦੇ, ਕਿਉਂਕਿ ਅੱਗ ਵੀ ਨਹੀਂ ਰੱਜਦੀ, ਜਿੰਨਾ ਮਰਜ਼ੀ ਲੱਕੜਾਂ ਪਾਈ ਜਾਓ ਅੱਗ ਨਹੀਂ ਰੱਜਦੀ। ਜਿਹੜੀ ਤ੍ਰਿਸ਼ਨਾ ਹੁੰਦੀ ਆ ਉਹ ਵੀ ਨਹੀਂ ਬੰਦਾ ਰੱਜਦਾ, ਅੱਗ ਵਰਗੀ ਹੈ ਤ੍ਰਿਸ਼ਨਾ। ਲੱਕੜਾਂ ਪਾਈ ਜਾਓ, ਪਦਾਰਥਾਂ ਦੀਆਂ ਲੱਕੜਾਂ ਪਾਈ ਜਾਓ, ਤ੍ਰਿਸ਼ਨਾ ਵੱਧਦੀ ਜਾਏਗੀ, ਵੱਧਦੀ ਜਾਏਗੀ। ਉਹ ਜੰਗਲਾਂ ਦੇ ਜੰਗਲ ਵੀ ਸੜ ਜਾਣ ਤੇ ਅੱਗ ਨਹੀਂ ਰੱਜਦੀ। ਇਸੇ ਤਰ੍ਹਾਂ ਬੰਦੇ ਤ੍ਰਿਸ਼ਨਾ ਨਹੀਂ ਰੱਜਦੀ। ਵੱਡੇ ਵੱਡੇ ਰਾਜਨ ਅਰ ਭੂਮਨ ਤਾਂ ਕੀ ਤ੍ਰਿਸ਼ਨਾ ਬੁੱਝੀ, ਲਪਟ ਰਹੇ ਮਾਇਆ ਰੰਗ ਮਾਤੇ ਲੋਚਨ ਕਛੂ ਨਾ ਸੋਝੀ। ਵਿਖਿਆ ਮੈਂ ਕਿਨ ਹੀ ਤ੍ਰਿਪਤ ਨਾ ਪਾਈ, ਜਿਉ ਪਾਵਕ ਅਗ ਜਿਉ ਪਾਵਕ ਇੰਦਰ ਨਹੀਂ ਧਰਾਪੇ, ਬਿਨ ਹਰ ਕਹਾਂ ਅਗਾਈ। ਦਿਨ ਦਿਨ ਕਰਤ ਭੋਜਨ ਬਹੁ ਭਿੰਜਣ, ਤਾਂ ਕੀ ਮਿਟੇ ਨਾ ਭੂਖਾ। ਉਦਮ ਕਰੇ ਸਵਾਨ ਕੀ ਨਿਆਈ, ਚਾਰੇ ਕੁੰਟਾਂ ਕੋਖਾ। ਕਾਮ ਬੰਤ ਕਾਮੀ ਬਹੁ ਨਾਰੀ, ਪਰ ਗ੍ਰਹਿ ਜੋ ਨਾ ਚੁਕੇ। ਦਿਨ ਪਰਤ ਕਰੇ ਕਰੇ ਪਛਤਾਵੇ, ਸੋਗ ਲੋਭ ਮੈਂ ਸੂਕੇ। ਹਰ ਹਰ ਨਾਮ ਅਪਾਰ ਅਮੋਲਾ, ਅੰਮ੍ਰਿਤ ਏਕ ਨਿਧਾਨ। ਸਤਿਗੁਰੂ ਕਹਿੰਦੇ ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ, ਉਹ ਸਤਿਗੁਰੂ ਬੁਝਾਉਂਦਾ। ਗੁਰ ਮਿਲਿਆ, ਜਿਹਨੂੰ ਅਸੀਂ ਮਿਲੀਏ ਪੜਾਂਗੇ, ਭਾਵ ਕਿ ਗੁਰੂ ਨੂੰ ਮਿਲੀਏ ਨਹੀਂ, ਗੁਰ ਮਿਲਿਆ, ਗੁਰੂ ਨੂੰ ਮਿਲ ਕੇ ਕੀ ਮਿਲਦਾ? ਤ੍ਰਿਸ਼ਨਾ ਅਗਨ ਬੁਝਾਏ, ਗੁਰ ਤੇ ਸ਼ਾਂਤ ਵਸੇ ਮਨ ਆਏ। ਕਿਹੜੀ ਸ਼ਾਂਤੀ ਆਉਂਦੀ ਹੈ ਜੀਵਨ ਦੇ ਵਿੱਚ? ਵਿਕਾਰਾਂ ਦਾ ਖਾਤਮਾ ਤੇ ਅੰਦਰ ਪਰਮੇਸ਼ਰ ਦੇ ਨਾਮ ਦੀ ਰਹਿਮਤ ਵਰਸਦੀ ਹੈ। ਗੁਰ ਤੇ ਪਵਿੱਤ ਪਾਵਨ ਸੁੱਚ ਹੋਏ। ਗੁਰੂ ਤੋਂ ਹੀ ਇਹ ਸਮਝ ਆਉਂਦੀ ਹੈ ਪਵਿੱਤਰ ਹੋਣ ਦੀ, ਪਾਵਨ ਹੋਣ ਦੀ, ਸੁੱਚੇ ਹੋਣ ਦੀ। ਗੁਰ ਤੇ ਸ਼ਬਦ ਮਿਲਾਵਾ ਹੋਏ। ਗੁਰੂ ਦੀ ਸ਼ਰਨ ਵਿੱਚ ਆ ਕੇ ਹੀ ਸ਼ਬਦ ਨਾਲ ਮਿਲਾਪ ਹੋਏਗਾ। ਸ਼ਬਦ ਸਾਡਾ ਗੁਰੂ ਹੈ, ਸ਼ਬਦ ਵਿੱਚੋਂ ਹੀ ਪਰਮਾਤਮਾ ਦੀ ਪ੍ਰਾਪਤੀ ਹੈ।
ਗੁਰ ਤੇ ਪਵਿੱਤ ਪਾਵਨ ਸੁੱਚ ਹੋਏ। ਹੁਣ ਸੁੱਚ ਸ਼ਬਦ ਜਦੋਂ ਆਉਂਦਾ ਨਾ, ਸੁੱਚ, ਅਰੇ ਕਹਿੰਦੇ ਸੁੱਚੇ ਹੋ ਜਾਈਏ, ਪਰ ਗੁਰਬਾਣੀ ਕਹਿੰਦੀ, ਕਹਿੰਦੇ ਸੂਚੇ ਇਹ ਨਾ ਆਖੀਏ, ਬਹਿਣ ਜੇ ਪਿੰਡਾ ਧੋਏ ਸੂਚੇ ਸਹੀ ਨਾਨਕਾ ਜਿਨ ਮਨ ਵਸਿਆ ਸੋਇ। ਸੁੱਚੇ ਉਹ ਹਨ ਜਿਨ੍ਹਾਂ ਦੇ ਹਿਰਦੇ ਵਿੱਚ ਵਸ ਜਾਂਦੇ। ਕਹੋ ਨਾਨਕ ਸੱਚ ਧਿਆਈਏ, ਸੁੱਚ ਹੋਵੇ ਤਾਂ ਤਾਂ ਸੁੱਚੇ ਹੋਵਾਂਗੇ, ਸੱਚ ਪਾਈਏ। ਜੇ ਉਹਦਾ ਵਿਸ਼ਰਾਮ ਦੇਵਾਂਗੇ, ਸੁੱਚ ਹੋਵੇ ਤਾਂ ਸੱਚ ਪਾਈਏ, ਵੀ ਪਹਿਲਾਂ ਪਵਿੱਤਰ ਹੋ ਜਾਈਏ ਰੱਬ ਮਿਲੇ। ਨਹੀਂ, ਉਹ ਮਿਲੇਗਾ ਤਾਂ ਅਸੀਂ ਪਵਿੱਤਰ ਹੋਣਾ। ਸੁੱਚ ਹੋਵੇ ਤਾਂ ਸੱਚ ਪਾਈਏ, ਤਾਂ ਉਹਦੀ ਪਰਮਾਤਮਾ ਦੀ ਕਿਰਪਾ ਹੁੰਦੀ ਹੈ ਤੇ ਅਸੀਂ ਜੀਵਨ ਦੇ ਵਿੱਚ ਜੇ ਕਹਿੰਦੇ ਲੋਕੀ ਲਓ ਜੀ ਮਨ ਪਵਿੱਤਰ ਕਰਨਾ ਚਾਹੀਦਾ, ਗੁਰਦੁਆਰੇ ਮਨ ਸਾਫ਼ ਕਰਕੇ ਬਾਣੀ ਪੜ੍ਹਨੀ ਚਾਹੀਦੀ ਹੈ। ਜੇ ਹੋ ਹੀ ਗਿਆ ਫਿਰ ਆਪਾਂ ਨੂੰ ਕੀ ਲੋੜ ਹੈ ਗੁਰਦੁਆਰੇ ਆਉਣ ਦੀ? ਤੇ ਅਸੀਂ ਇੱਥੇ ਜਾਂਚ ਲੈਣੀ ਹੈ। ਗੁਰਦੁਆਰੇ ਹੋਏ ਸੋਝੀ ਪਾਏ ਸੀ, ਇੱਥੇ ਧੋਣ ਦੀ ਸਾਨੂੰ ਜਾਂਚ ਮਿਲੇਗੀ। ਸਭ ਅੱਗੇ ਕਹਿੰਦੇ ਤੀਸਰੇ ਪਦੇ ਵਿੱਚ, ਬਾਝ ਗੁਰੂ ਸਭ ਭਰਮ ਭੁਲਾਈ। ਗੁਰੂ ਤੋਂ ਬਿਨਾਂ ਲੋਕ ਭਰਮਾਂ ਦੇ ਵਿੱਚ ਪੈ ਕੇ ਭਟਕ ਰਹੇ ਆ। ਬਿਨ ਨਾਵੈ ਬਹੁਤਾ ਦੁੱਖ ਪਾਈ। ਨਾਮ ਤੋਂ ਬਿਨਾਂ ਉਹਨਾਂ ਨੂੰ ਆਤਮਿਕ ਦੁੱਖ ਲੱਗਦਾ ਹੈ। ਗੁਰਮੁਖ ਹੋਵੈ ਸੋ ਨਾਮ ਧਿਆਈ। ਇੱਥੇ ਗੁਰਮੁਖ ਦਾ ਅਰਥ ਹੈ ਜਿਹੜਾ ਗੁਰੂ ਦੇ ਸਨਮੁਖ ਹੁੰਦਾ ਹੈ, ਗੁਰੂ ਨੂੰ ਮੁੱਖ ਰੱਖਦਾ ਹੈ। ਗੁਰਮੁਖ ਹੋਵੈ ਸੋ ਨਾਮ ਧਿਆਈ, ਦਰਸ਼ਨ ਸੱਚਾ ਸੱਚੀ ਪਤ ਹੋਈ। ਪਰਮੇਸ਼ਰ ਦੇ ਦਰਸ਼ਨ, ਦਰਸ਼ਨ ਕੀ ਹਨ? ਬਾਹਰੀ ਤੌਰ ਤੇ ਵੀ ਆਪ ਜੀ ਦਰਸ਼ਨ ਕਰਦੇ, ਬਹੁਤ ਚੰਗੀ ਗੱਲ ਹੈ, ਪਰ ਦਰਸ਼ਨ ਕਿਹਦੇ ਕਰਨੇ? ਆਪਾਂ ਅਰਦਾਸ ਵਿੱਚ ਬੜਾ ਸੋਹਣਾ ਗੁਰਮੁਖ ਪਿਆਰੇ ਨੇ ਐਡ ਕੀਤਾ, ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ। ਬਾਣੀ ਪੜ੍ਹਨੀ ਹੀ ਗੁਰੂ ਦੇ ਦਰਸ਼ਨ ਹੈ। ਜਦੋਂ ਆਪਾਂ ਗੁਟਕਾ ਸਾਹਿਬ ਲੈ ਕੇ ਘਰ ਵੀ ਪਾਠ ਕਰਦੇ ਹਾਂ ਤੇ ਬਾਣੀ ਦੇ ਦਰਸ਼ਨ ਕਰਨੇ ਹੀ ਗੁਰੂ ਦੇ ਦਰਸ਼ਨ। ਆਪਾਂ ਬਾਹਰੋਂ ਦੇਖਾਂਗੇ ਸੰਤੁਸ਼ਟੀ ਆਏਗੀ, ਰੁਮਾਲੇ ਸੋਹਣੇ ਲੱਗੇ, ਚੰਦੋਆ ਸਾਹਿਬ ਹੈ, ਪਾਲਕੀ ਸਾਹਿਬ, ਪਰ ਅਸਲੀ ਦਰਸ਼ਨ ਜਿਹੜੇ ਆ ਉਹ ਗੁਰੂ ਦੀ ਬਾਣੀ ਪੜ੍ਹਨੀ ਹੈ। ਦਰਸ਼ਨ ਸੱਚਾ ਸੱਚੀ ਪਤ ਹੋਈ। ਤੇ ਕਹਿੰਦੇ ਸੱਚੀ ਪਤ, ਪਤ ਮਤਲਬ ਇੱਜ਼ਤ। ਆ ਜਿਹੜੀ ਬਾਹਰਲੀ ਇੱਜ਼ਤ ਹੈ ਨਾ, ਸਾਧ ਸੰਗਤ ਜੀ ਮਾਫ ਕਰਨਾ, ਕਿ ਜੇ ਕੋ ਮੇਰੇ ਕੋਲ ਪਦਵੀ ਆ ਇਸ ਕਰਕੇ ਇੱਜ਼ਤ ਹੈ, ਮੇਰੇ ਕੋਲ ਪੈਸਾ ਇਸ ਕਰਕੇ ਇੱਜ਼ਤ ਹੈ। ਸਤਿਗੁਰੂ ਕਹਿੰਦੇ ਇਹ ਮਾਇਆ ਕੀ ਸ਼ੋਭਾ ਚਾਰ ਦਿਹਾੜੇ ਜਾਂਦੀ ਬਿਲਮ ਨਾ ਹੋਈ।
ਤੇ ਇਹ ਤਾਂ ਬਾਹਰਲੀ ਸੋਭਾ, ਜੇ ਸੋਭਾ ਚਾਹੁੰਦੇ ਆ ਨਾ ਸਾਡੀ ਸੋਭਾ ਹੋ ਜਾਏ, ਕਹਿੰਦੇ ਜੇ ਕੋ ਆਪਣੀ ਸੋਭਾ ਲੋਰੈ ਸਾਧ ਸੰਗ ਇਹ ਹਉਮੈ ਛੋਰੇ। ਗੁਰੂ ਮਹਾਰਾਜ ਕਹਿੰਦੇ ਭਾਈ ਉਹਨਾਂ ਦੀ ਸੋਭਾ ਹੈ, ਉਹਨਾਂ ਦੀ ਸੋਭਾ ਨੂੰ ਕੋਈ ਖਤਮ ਨਹੀਂ ਕਰ ਸਕਦਾ। ਅੱਜ ਵੀ ਅਸੀਂ ਯਾਦ ਕਰਦੇ ਹਾਂ ਉਹਨਾਂ ਸਿੱਖਾਂ ਨੂੰ, ਅੱਜ ਵੀ ਯਾਦ ਕਰਦੇ ਹਾਂ। ਕਹਿੰਦੇ ਤਿਨ ਕੀ ਸੋਭਾ ਸਭਨੀ ਥਾਈ ਜਿਨ ਪ੍ਰਭ ਕੇ ਚਰਨ ਪਰਾਤੇ। ਉਹ ਜਿਨ੍ਹਾਂ ਨੇ ਸਤਿਗੁਰੂ ਦੇ ਚਰਨਾਂ ਦੇ ਨਾਲ ਸਾਂਝ ਪਾਈ ਹੈ। ਅੱਗੇ ਚੌਥੇ ਪਦੇ ਵਿੱਚ ਸਤਿਗੁਰੂ ਜੀ ਬਖਸ਼ਿਸ਼ ਕਰਦੇ ਆ, ਕਿਸ ਨੂੰ ਕਹੀਐ ਦਾਤਾ ਇੱਕ ਸੋਈ। ਇਹ ਗੁਰਮਤਿ ਦਾ ਬਹੁਤ ਵੱਡਾ ਸਿਧਾਂਤ ਹੈ ਕਿ ਅਸੀਂ ਇੱਕ ਤੇ ਟਿਕ ਜਾਈਏ। ਰੱਬ ਦੋ ਨਹੀਂ ਹਨ, ਇੱਕ ਹੈ। ਅਕਾਲ ਪੁਰਖ ਇੱਕ ਹੈ। ਗੁਰੂ ਨਾਨਕ ਦਾ ਵੀ ਗੁਰੂ ਪਰਮੇਸ਼ਰ ਵਾਹਿਗੁਰੂ ਹੈ, ਸਿੱਖ ਦਾ ਵੀ ਗੁਰੂ ਵਾਹਿਗੁਰੂ ਪਰਮੇਸ਼ਰ ਹੈ। ਸਾਨੂੰ ਇੱਕ ਨਾਲ ਜੋੜਿਆ। ਆਪਾਂ ਰੋਜ਼ ਮੰਗਦੇ ਹਾਂ। ਕਈ ਸ਼ਬਦ ਬਾਣੀ ਦੇ ਵਿੱਚ ਇੰਨੇ ਆਏ ਆ, ਜਿਸ ਤਰ੍ਹਾਂ ਅਸੀਂ ਸੋਧਰ ਦੀ ਪੌੜੀ ਪੜ੍ਹਦੇ ਹਾਂ, ਇਹ ਵੀ ਤਿੰਨ ਵਾਰੀ ਸ਼ਬਦ ਆਉਂਦਾ ਹੈ, ਥੋੜ੍ਹਾ ਥੋੜ੍ਹਾ ਫਰਕ ਪਾ ਕੇ ਲਿਖਿਆ। ਜਿਹੜੇ ਸ਼ਬਦ ਦੋ ਵਾਰੀ ਤਿੰਨ ਵਾਰੀ ਆਏ ਆ, ਉਹਨਾਂ ਵਿੱਚ ਥੋੜ੍ਹਾ ਥੋੜ੍ਹਾ ਫਰਕ ਹੈ, ਪਰ ਇੱਕ ਪੰਕਤੀ ਇੱਦਾਂ ਦੀ ਹੈ ਜੋ ਤੁਸੀਂ ਜਪਜੀ ਸਾਹਿਬ ਦੇ ਵਿੱਚ ਪੜ੍ਹਦੇ ਹੋ, ਉਹਦੇ ਵਿੱਚ ਕੋਈ ਫਰਕ ਨਹੀਂ ਹੈ। ਉਹਦੇ ਵਿੱਚ ਸਤਿਗੁਰੂ ਜੀ ਕਿਰਪਾ ਕਰਦੇ ਆ, ਕਹਿੰਦੇ ਅਰਦਾਸ ਕਰਿਆ ਕਰੋ, ਗੁਰਾ ਇੱਕ ਦੇਹ ਬੁਝਾਈ, ਕਿ ਸਤਿਗੁਰੂ ਮੈਨੂੰ ਸਮਝ ਦੇ ਦਿਓ। ਕਿਹੜੀ ਸਮਝ? ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਰੱਬ ਇੱਕ ਹੈ ਤੇ ਮੈਨੂੰ ਕਿਤੇ ਭੁੱਲ ਨਾ ਜਾਏ। ਰੱਬ ਦੋ ਨਹੀਂ ਹਨ, ਰੱਬ ਤਿੰਨ ਨਹੀਂ ਹਨ, ਰੱਬ ਇੱਕੋ ਹੀ ਹੈ। ਸਾਰੇ ਜੀਵਾਂ ਦਾ, ਸਾਰੇ ਲੋਕਾਂ ਦਾ ਪਰਮਾਤਮਾ ਇੱਕ ਹੈ। ਰਸਤੇ ਅਲੱਗ-ਅਲੱਗ ਹੋ ਸਕਦੇ ਆ। ਇੱਕ ਨੇ ਰਸਤੇ ਦਾ ਨਾਮ ਰੱਖਿਆ ਇਸਲਾਮ, ਇੱਕ ਨੇ ਹਿੰਦੂ ਰੱਖਿਆ, ਇੱਕ ਨੇ ਈਸਾਈਅਤ ਰੱਖ ਲਿਆ, ਇੱਕ ਨੇ ਸਿੱਖ ਰੱਖ ਲਿਆ। ਅਲੱਗ-ਅਲੱਗ ਰਸਤੇ ਅਲੱਗ-ਅਲੱਗ ਹੈ, ਪਰ ਮੰਜ਼ਲ ਇੱਕੋ ਹੀ ਹੈ। ਜੇ ਅਸੀਂ ਮੰਜ਼ਲ ਭੁੱਲ ਗਏ, ਰਸਤਾ ਭੁੱਲ ਜਾਓਗੇ ਤਾਂ ਕਿਸੇ ਨੂੰ ਪੁੱਛ ਕੇ ਦੂਸਰੇ ਰਸਤੇ ਤੇ ਚੱਲ ਸਕਦੇ ਹੋ। ਜੇ ਆਪਾਂ ਮੰਜ਼ਲ ਹੀ ਭੁੱਲ ਗਏ, ਮੰਜ਼ਲ ਇੱਕ ਪਰਮਾਤਮਾ। ਸਾਰੀ ਬਾਣੀ ਦਾ ਸਾਰ ਜਿਹੜਾ ਹੈ ਇੱਕ ਹੈ, ਵੀ ਇੱਕ ਦੇ ਨਾਲ ਜੁੜਨਾ ਹੈ। ਹਰ ਇੱਕੋ ਦਾਤਾ ਸੇਵੀਏ, ਹਰ ਇੱਕ ਧਿਆਈਏ, ਹਰ ਇੱਕੋ ਦਾਤਾ ਮੰਗੀਏ, ਮਨ ਚਿੰਦਿਆ ਪਾਈਏ, ਜੇ ਦੂਜੇ ਪਾਸੋਂ ਮੰਗੀਏ ਤਾਂ ਲਾਜ ਮਰਾਈਏ। ਸਭ ਕਹਿੰਦੇ ਕਿਸ ਨੂੰ ਕਹੀਐ ਦਾਤਾ ਇੱਕ ਸੋਈ, ਕਿਰਪਾ ਕਰੇ ਸ਼ਬਦ ਮਿਲਾਵਾ ਹੋਈ। ਜਦੋਂ ਕਿਰਪਾ ਕਰਦਾ ਸ਼ਬਦ ਦੇ ਨਾਲ ਮਿਲਾ ਦਿੰਦਾ। ਮਿਲ ਪ੍ਰੀਤਮ ਸਾਚੇ ਗੁਣ ਗਾਵਾਂ। ਗੁਣ ਤਾਂ ਬਥੇਰੇ ਗਾਏ ਜਾਂਦੇ, ਲੋਕਾਂ ਦੇ ਵੀ ਗਾਏ ਜਾਂਦੇ ਆ, ਪਰ ਮੈਂ ਪ੍ਰੀਤਮ ਨੂੰ ਮਿਲ ਕੇ ਸੱਚੇ ਗੁਣ ਗਾਵਾਂ, ਪਰਮੇਸ਼ਰ ਵਾਹਿਗੁਰੂ ਜੀ ਦੇ ਗੁਣ ਗਾਵਾਂ। ਮਿਲ ਪ੍ਰੀਤਮ ਸਾਚੇ ਗੁਣ ਗਾਵਾਂ, ਨਾਨਕ ਸਾਚੇ ਸਾਚ ਸਮਾਵਾਂ। ਗੁਰੂ ਮਹਾਰਾਜ ਕਹਿੰਦੇ ਸੱਚੇ ਨਾਲ ਜੁੜ ਕੇ ਮੈਂ ਸੱਚੇ ਦੇ ਵਿੱਚ ਸਮਾ ਜਾਵਾਂ, ਉਹਦੇ ਵਿੱਚ ਲੀਨ ਹੋ ਜਾਵਾਂ। ਤੇ ਇਹ ਕਿੱਦਾਂ ਹੋਇਆ? ਕਹਿੰਦੇ ਮੇਰੇ ਬੜੇ ਵੱਡੇ ਭਾਗ ਹੈ, ਪੂਰੇ ਭਾਗ ਮਿਲੇ ਗੁਰ ਆਏ। ਤੇ ਮੈਂ ਹਮੇਸ਼ਾ ਬੇਨਤੀ ਕਰਦਾ, ਉਸ ਬੰਦੇ ਨੂੰ ਕਦੇ ਨਹੀਂ ਕਹਿਣਾ ਚਾਹੀਦਾ ਜਿਹੜਾ ਬੰਦਾ ਬਾਣੀ ਪੜ੍ਹਦਾ ਹੈ, ਸੰਗਤ ਕਰਦਾ ਹੈ, ਸੇਵਾ ਕਰਦਾ ਹੈ, ਕਿ ਸਾਡੀ ਕਿਸਮਤ ਚੰਗੀ ਨਹੀਂ, ਸਾਡੇ ਭਾਗ ਚੰਗੇ ਨਹੀਂ। ਗੁਰੂ ਮਹਾਰਾਜ ਕਹਿੰਦੇ ਸਭ ਤੋਂ ਵੱਡੇ ਭਾਗ ਤੁਹਾਡੇ ਹੀ ਆ, ਸਭ ਤੋਂ ਵੱਡੇ ਭਾਗ ਹੈ ਜਿਹੜਾ ਗੁਰੂ ਦੀ ਸ਼ਰਨ ਵਿੱਚ ਆਉਂਦਾ ਹੈ। ਸਤਿਗੁਰੂ ਜੀ ਕਹਿੰਦੇ ਆ ਸਭ ਤੋਂ ਵੱਡੇ ਭਾਗ ਗੁਰ ਸਿੱਖਾਂ ਕੇ, ਜੋ ਗੁਰ ਸਿੱਖ ਗੁਰ ਚਰਨੀ ਪੜਤੇ। ਸਭ ਤੋਂ ਵੱਡੇ ਭਾਗ ਹੈ। ਅਭਾਗਾ ਕੌਣ ਹੈ? ਕਹਿੰਦੇ ਜਿਹਨੂੰ ਰੱਬ ਭੁੱਲ ਜਾਂਦਾ। ਸਤਿਗੁਰ ਕਹਿੰਦੇ ਜਿਸ ਨੂੰ ਵਿਸਰੇ ਪ੍ਰਾਣ ਪਤ ਦਾਤਾ ਸੋਈ ਗਣੋ ਅਭਾਗਾ। ਉਹ ਅਭਾਗਾ ਹੈ। ਤਾਂ ਭਾਗਾਂ ਵਾਲੇ ਹੋ ਜਿਹੜੇ ਬਾਣੀ ਪੜ੍ਹਦੇ, ਸੰਗਤ ਕਰਦੇ ਆ, ਕਿਉਂਕਿ ਭਾਗਾਂ ਤੋਂ ਬਿਨਾਂ ਨਹੀਂ ਮਿਲਦੀ। ਗੁਰੂ ਮਹਾਰਾਜ ਕਹਿੰਦੇ ਬਿਨ ਭਾਗਾਂ ਸਤ ਸੰਗ ਨਾ ਲੱਭੇ, ਬਿਨ ਸੰਗਤ ਮੈਲ ਭਰੀਜੈ ਜੀ। ਇਹ ਪੂਰੇ ਭਾਗਾਂ ਦੀ ਨਿਸ਼ਾਨੀ ਹੈ। ਪੂਰੇ ਭਾਗ ਮਿਲੇ ਗੁਰ ਆਏ, ਸਾਚੇ ਸਹਿਜ ਸਾਚ ਸਮਾਏ ਰਹਾਉ। ਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਸਾਧ ਸੰਗਤ ਜੀ ਬੁਲਾਓ ਫਤਿਹ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।